ਇਹ ਸਥਿਤੀ ਜਿਹੜੀ ਕਿ ਹੰਝੂ ਗੈਸ ਦੇ ਗੋਲੇ ਚੱਲਣ ਤੋਂ ਬਾਅਦ ਦੀ ਸਥਿਤੀ ਹੈ। ਇੱਕ ਪਾਸੇ ਜਿੱਥੇ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ, ਉਹ ਤਕਰੀਰਾਂ ਚੱਲ ਰਹੀਆਂ ਨੇ, ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਬੈਰੀਕੇਟਿੰਗ ਕੀਤੀ ਗਈ ਆ। ਹਾਲਾਂਕਿ ਬੈਰੀਕੇਟਿੰਗ ਦੇ ਨਾਲ ਜਿਹੜੇ ਵਾਟਰ ਕੈਨਨ ਖੜੇ ਨੇ, ਵਾਟਰ ਕੈਨਨ ਵੀ ਚਲਾਏ ਗਏ ਨੇ। ਜਿਹੜੇ ਕੌਮੀ ਇਨਸਾਫ਼ ਮੋਰਚੇ ਦੇ ਜਿਨ੍ਹਾਂ ਪ੍ਰਦਰਸ਼ਨਕਾਰੀਆਂ ਵੱਲੋਂ ਜਿਹੜਾ ਕਿ ਹੈ ਇਹ ਬੈਰੀਕੇਡ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਬੈਰੀਕੇਡ ਟੱਪ ਕੇ ਚੰਡੀਗੜ੍ਹ ਜਾਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਵੱਲੋਂ ਜਿਹੜਾ ਕਿ ਜਦੋਂ ਵਾਟਰ ਕੈਨਨ ਵੀ ਪੁਲਿਸ ਵੱਲੋਂ ਚਲਾਏ ਜਾਂਦੇ ਨੇ ਚੰਡੀਗੜ੍ਹ ਫੋਰਸ ਵੱਲੋਂ, ਤੇ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਜਾਂਦੇ ਨੇ। ਤਕਰੀਬਨ ਜੋ ਦੱਸਿਆ ਜਾ ਰਿਹਾ ਦਸ ਕੁ ਗੋਲੇ ਜਿਹੜੇ ਨੇ ਹੰਝੂ ਗੈਸ ਦੇ ਉਹ ਚਲਾਏ ਗਏ ਨੇ। ਨਿਸ਼ਾਨ ਜਿਹੜੇ ਇੱਕ ਤੁਹਾਨੂੰ ਦਿਖਾ ਦਿੰਦੇ ਆ, ਅਜੇ ਵੀ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਜ਼ਮੀਨ ਤੇ ਜੋ ਚਿੱਟਾ ਚਿੱਟਾ ਧੂਏ ਦਾ ਨਿਸ਼ਾਨ ਆ ਰਿਹਾ, ਇਹ ਜਦੋਂ ਬਲਾਸਟ ਹੁੰਦਾ ਆ ਗੋਲਾ ਉਸ ਤੋਂ ਬਾਅਦ ਦੇ ਨਿਸ਼ਾਨ ਨੇ। ਅਜਿਹੇ ਕਈ ਨਿਸ਼ਾਨ ਜਿਹੜੇ ਮਿਲਦੇ ਹੋਏ ਨਜ਼ਰ ਆ ਰਹੇ ਨੇ। ਸਾਹਮਣੇ ਜੋ ਵਾਟਰ ਕੈਨਨ ਖੜਾ, ਉਹ ਟਿੱਪਰ ਖੜਾ, ਟਿੱਪਰ ਦੇ ਪਿੱਛੇ ਜੋ ਗੱਡੀ ਖੜੀ ਹੈ ਜੋ ਹੰਝੂ ਗੈਸ ਦੇ ਗੋਲੇ ਛੱਡਦੀ ਹੈ, ਉਹ ਗੋਲੇ ਗੱਡੀ ਦੇ ਜ਼ਰੀਏ ਜਿਹੜਾ ਕਿ ਕੌਮੀ ਇਨਸਾਫ਼ ਮੋਰਚੇ ਦੇ ਜਿਹੜੇ ਉੱਥੇ ਪ੍ਰਦਰਸ਼ਨਕਾਰੀ ਸੀ ਜਾਂ ਜਿਹੜੇ ਚੰਡੀਗੜ੍ਹ ਕੂਚ ਕਰ ਰਹੇ ਸੀ, ਮੁੱਖ ਮੰਤਰੀ ਨਿਵਾਸ ਤੱਕ ਕੂਚ ਕਰ ਰਹੇ ਸੀ ਜਿਹੜੇ, ਉਹਨਾਂ ਤੇ ਗੋਲੇ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਆ।